ਕੀ ਸਭ ਕਿਸ ਸੱਚੋ ਸਾਚ ਹੈ ਗੁਰ ਸੋਜੀ ਪਾਈ ਸ਼ਲੋਕ ਮਹੱਲਾ ਪਹਿਲਾ ਸਾਵਣ ਰਾਤ ਆਹਾੜ ਦੇਹੁ ਕਾਮ ਕ੍ਰੋਧ ਦੋਏ ਖੀਤਾ ਲਭਵਤਰ ਦਰੋਗ ਬਿਓ ਹਾਲੀ ਰਾਹ ਕਹੇ ਤ ਹਲ ਵਿਚਾਰ ਵਕਾਰ ਮਣ ਹੁਕਮੀ ਖੱਟੇ ਖਾਈ ਨਾਨਕ ਲੇਖੈ ਮੰਗਿਐ ਪਉ ਤ ਜਣੇਂਦਾ ਜਾਏ ਮਹੱਲਾ ਪਹਿਲਾ ਪਉ ਭੁਇ ਪਵਿੱਤ ਪਾਣੀ ਸਤ ਸੰਤੋਖ ਬਲੇਦ ਹਲ ਹਲੇ ਮੀ ਹਾਲੀ ਚਿੱਤ ਚੇਤਾਵਤਰ ਵਖਤ ਸੰਜੋਗ ਨਾਉ ਬੀਜ ਬਖਸ਼ੀਸ ਬੋਹਲ ਦੁਨੀਆ ਸਗਲ ਦਰੋਗ ਨਾਨਕ ਨਦਨੀ ਕਰਮੋ ਹੋਏ ਜਾਵੇਂ ਸਗਲ ਵਿਜੂਗ ਪੌੜੀ ਮਨ ਮੁਖ ਮੋਹ ਗੁਬਾਰ ਹੈ ਦੂਜੈ ਭਾਇ ਬੋਲੇ ਦੂਜੈ ਭਾਇ ਸਦਾ ਦੁੱਖ ਹੈ ਨਿਤ ਨੀਰ ਬਰੋਲੇ ਗੁਰਮੁਖ ਨਾਮ ਧਿਆਈਐ ਮਤ ਤਤਕ ਢੋਲੇ ਅੰਤਰ ਪ੍ਰਗਾਸ ਘਟ ਚਾਨਣਾ ਹਰ ਲੱਦਾ ਟੋਲੇ ਆਪੇ ਪਰਮ ਕੋ ਲਾਏ ਦਾ ਕਿਛ ਕਹਿਣ ਨਾ ਜਾਈ ਸ਼ਲੋਕ ਮਹਲਾ 2 ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ ਜਲਮ ਜੰਤੇ ਉਪਾਇਨ ਤਿਨਾ ਪੇ ਰੋਜੀ ਦੇ ਉਥੈ ਹਟ ਨਾ ਚੱਲਈ ਨਾ ਕੋ ਕਿਰਸ ਕਰੇ ਸੌਦਾ ਮੂਲ ਨਾ ਹੋਵਈ ਨਾ ਕੋ ਲੈ ਨਾ ਦੇ ਜੀਆ ਕਾ ਆਹਾਰ ਜੀ ਖਾਣਾ ਇਹੋ ਕਰੀ ਵਿੱਚ ਉਪਾਏ ਸਾਇਰਾ ਤਿਨਾ ਪੇ ਸਾਰ ਕਰੀ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ ਮਹੱਲਾ ਪਹਿਲਾ ਨਾਨਕ ਇਹੋ ਜੀਉ ਮਛਲੀ ਛੀਵਰ ਤ੍ਰਿਸ਼ਨਾ ਕਾਲ ਮਨੁਆ ਅੰਧ ਨਾ ਚੇਤੈ ਪੜੈ ਅਚਿੰਤਾ ਜਾਲ ਨਾਨਕ ਚਿਤ ਅਚੇਤ ਹੈ ਚਿੰਤਾ ਬੱਧਾ ਜਾਏ ਨਦਰ ਕਰੇ ਜੀ ਆਪਣੀ ਤਾਂ ਆਪੇ ਲਏ ਮਲਾਈ ਪੌੜੀ ਸੇ ਜਨ ਸਾਚੇ ਸਦਾ ਸਦਾ ਜਿਨਹੀ ਹਰ ਰਸ ਪੀਤਾ ਗੁਰਮੁਖ ਸੱਚਾ ਮਨ ਵਸੈ ਸੱਚ ਸੌਦਾ ਕੀਤਾ ਸਭ ਕਿਸ ਘਰ ਹੀ ਮਾਹੀ ਹੈ ਵਡਭਾਗੀ ਲੀਤਾ ਅੰਤਰ ਤ੍ਰਿਸ਼ਨਾ ਮਰ ਗਈ ਹਰ ਗੁਣ ਗਾਵੀਤਾ ਆਪੇ ਮੇਲ ਮਲਾਈਨ ਆਪੇ ਦੇ ਬੁਝਾਈ ਸ਼ਲੋਕ ਮਹੱਲਾ ਪਹਿਲਾ ਵੇਲ ਪੰਜਾਇਆ ਕੱਟ ਬਣਾਇਆ ਕੱਟਕੋਟ ਕਰ ਖੰਭ ਚੜਾਇਆ ਲੋਹਾ ਵੱਡੇ ਦਰਜੀ ਪਾੜੀ ਸੂਈ ਧਾਗਾ ਸੀਵੇ ਇਓ ਪਤ ਪਾਟੀ ਸਿਫਤੀ ਸੀ ਪੈ ਨਾਨਕ ਜੀਵਤ ਜੀਵੇ ਹੋਏ ਪੁਰਾਣਾ ਕੱਪੜ ਪਾਟੈ ਸੂਈ ਧਾਗਾ ਗੰਢੈ ਮਾਹ ਪਖ ਕਿਹੋ ਚੱਲੈ ਨਾਹੀ ਕੜੀ ਮੋਹਤ ਕਿਛ ਹੰਡੈ ਸੱਚ ਪ੍ਰਾਣਾ ਹੋਵੈ ਨਾਹੀ ਸੀਤਾ ਕਦੇ ਨਾ ਪਟੈ ਨਾਨਕ ਸਾਹਿਬ ਸੱਚੋ ਸੱਚਾ ਤਿਚਰ ਜਾਪੀ ਜਾਪੈ ਮਹੱਲਾ ਪਹਿਲਾ ਸੱਚ ਕੀ ਕਾਤੀ ਸੱਚ ਸਭ ਸਾਰ ਘਾੜਤ ਤਿਸ ਕੀ ਅપર ਅਪਾਰ ਸ਼ਬਦੇ ਸਾਨ ਰਖਾਈ ਲਾਏ ਗੁਣ ਕੀ ਥੇਕੇ ਵਿੱਚ ਸਮਾਏ ਤਿਸ ਦਾ ਕੁੱਠਾ ਹੋਐ ਸੇਖ ਲੋਭ ਲੱਭ ਨਿਕ ਥਾਵੇਖ ਹੋਏ ਹਲਾਲ ਲੱਗੇ ਹੱਕ ਜਾਏ ਨਾਨਕ ਦਰ ਦੀਦਾਰ ਸੁਵਾਈ ਮਹੱਲਾ ਪਹਿਲਾ ਕਮਰ ਕਟਾਰਾ ਬੰਕੜਾ ਬੰਕੇ ਕਾਇ ਅਸਵਾਰ ਗਰਬ ਨਾ ਕੀਜੈ ਨਾਨਕਾ ਮਾਤ ਸਿਰ ਆਵੇ ਭਾਰ ਪੌੜੀ ਸੋ ਸਤ ਸੰਗਤ ਸ਼ਬਦ ਮਿਲੈ ਜੋ ਗੁਰਮੁਖ ਚੱਲੈ ਸੱਚ ਧਾਇਨ ਸੀ ਸੱਚੇ ਜਿਨ ਹਰ ਖਰਚ ਧਨ ਪੱਲੈ ਪਗਤ ਸੋਹਣ ਗੁਣ ਗਾਮ ਦੇ ਗੁਰਮਤ ਅਚਲੈ ਰਤਨ ਵਿਚਾਰ ਮਨ ਵਸਿਆ ਗੁਰ ਕੈ ਸ਼ਬਦ ਭਲੈ ਆਪੇ ਮੇਲ ਮਲਾਏ ਦਾ ਆਪੇ ਦੇ ਵੜਿਆਈ ਸਲੋਕ ਮਹੱਲਾ ਤੀਜਾ ਆਸਾ ਅੰਦਰ ਸਭ ਕੋ ਕੋਏ ਨਿਰਾਸਾ ਹੋਏ ਨਾਨਕ ਜੋ ਮਰ ਜੀਵਿਆ ਸਹਿਲਾਇਆ ਸੁਈ ਮਹੱਲਾ ਤੀਜਾ ਨਾ ਕਿਸ ਆਸਾ ਹੱਥ ਹੈ ਕਿਉ ਨਿਰਾਸਾ ਹੋਏ ਕਿਆ ਕਰੇ ਇਹ ਬੱਪੜੀ ਜਾਂ ਭਲਾਏ ਸੋਏ ਪੌੜੀ ਤ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ ਪ੍ਰਭ ਦਾਤਾ ਦਾਤਾਰ ਨਿਹਚਲ ਇਹੋ ਧਨ ਸਾਸ ਸਾਸ ਅਰਾਧੇ ਨਿਰਮਲ ਸੋਏ ਜਨ ਅੰਤਰ ਜਾਮੀ ਅਗਮ ਰਸ ਨਾ ਇੱਕ ਭਨ ਰਵ ਰਹਿਆ ਸਰਬਤ ਨਾਨਕ ਬਲ ਜਾਈ ਸ਼ਲੋਕ ਮਹੱਲਾ ਪਹਿਲਾ ਸਰਵਰ ਹੰਸ ਧੁਰੇ ਹੀ ਮੇਲਾ ਖਸਮੈ ਮੈਂ ਪਾਣਾ ਸਰਵਰ ਅੰਦਰ ਹੀ ਰਾਮੋਤੀ ਸੋ ਹੰਸਾਂ ਕਾ ਖਾਣਾ ਬਗਲਾ ਕਾਗ ਨਾ ਰਹੀ ਸਰਵਰ ਜੇ ਹੋਵੇ ਅਤ ਸਿਆਣਾ ਉਹਨਾ ਰਿਜਕ ਨਾ ਪਇਓ ਓਥੈ ਉਹਨਾ ਹੋਰੋ ਖਾਣਾ ਸੱਚ ਕਮਾਣੈ ਸਚੂ ਪਾਈਐ ਕੂੜਾ ਕੂੜਾ ਮਾਣਾ ਨਾਨਕ ਤਿੰਨ ਕੋ ਸਤਿਗੁਰ ਮਿਲਿਆ ਜਿੰਨਾ ਧੁਰੇ ਪਿਆ ਪਰਵਾਣਾ ਮਹੱਲਾ ਪਹਿਲਾ ਸਾਹਿਬ ਮੇਰਾ ਉਜਲਾ ਜੇ ਕੋ ਚਿਤ ਕਰੇ ਨਾਨਕ ਸੋਈ ਸੇਵੀਐ ਸਦਾ ਸਦਾ ਜੁਹ ਦੇ ਨਾਨਕ ਸੋਈ ਸੇਵੀਐ ਜਿਤ ਸੇਵਿਆ ਦੁਖ ਜਾਏ अवगुण वंजन गुण रवह मन सुख वसै आए पौड़ी आपे आप वरतदा आप ताड़ी लायन आपे ही उपदेश दा गुरमुख पतियायन इक आपे उजड़ पायन इक भक्ति लायन जिस आप बुझाए सो बुझसी आपे नाई लायन ਨਾਨਕ ਨਾਮ ਧਿਆਈ ਐ ਸੱਚੀ ਵਡਿਆਈ ਸ਼ੁੱਧਾ ਰਾਮ ਕਲੀ ਕੀ ਵਾਰ ਮਹੱਲਾ 5 ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ 5 ਜੈ ਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਦੀਠ ਵਿਚੜਿਆ ਮੇਲੇ ਪ੍ਰਭ ਹਰ ਦਰਗਾਹ ਕਾ ਬਸੀਠ ਹਰ ਨਾਮੋਂ ਮੰਤਰ ਦਰੜਾਏਂਦਾ ਕਟੇ ਹਉ ਮੈ ਰੋਗ ਨਾਨਕ ਸਤਿਗੁਰ ਤਿਨਾ ਮਲਾਇਆ ਜਿਨਾਂ ਧੁਰੇ ਪਿਆ ਸੰਜੋਗ ਮਹੱਲਾ ਪੰਜਵਾਂ ਇੱਕ ਸੱਜਣਾ ਸਭ ਸੱਜਣਾ ਇਕ ਵੈਰੀ ਸਭ ਬਾਦ ਗੁਰਪੂਰੈ ਦੇ ਖਾਲਿਆ ਵਿਣ ਨਾਮੈ ਸਭ ਬਾਦ ਸਾਖਤ ਦੁਰਜਨ ਭਰਮਿਆ ਜੋ ਲੱਗੇ ਦੂਜੈ ਸਾਦ ਜਨ ਨਾਨਕ ਹਰ ਪ੍ਰਭ ਬੁਝਿਆ ਗੁਰ ਸਤਗੁਰ ਕੈ ਪ੍ਰਸਾਦ ਪੌੜੀ ਠੱਟਣ ਹਾਰੇ ਥਾਟ ਆਪੇ ਹੀ ਟੱਟਿਆ ਆਪੇ ਪੂਰਾ ਸਾਹ ਆਪੇ ਹੀ ਖੱਟਿਆ ਆਪੇ ਕਰਪਾ ਸਾਰ ਆਪੇ ਰੰਗ ਰਟਿਆ ਕੁਦਰਤ ਕੀ ਮਨਾ ਪਾਏ ਅਲਖ ਬ੍ਰਹਮਟਿਆ ਅਗੰਮ ਅਥਾ ਬੇਅੰਤ ਪਰੈ ਪਰਟਿਆ ਆਪੇ ਵੱਡ ਪਾਤਸ਼ਾਹ ਆਪ ਵਜੀਰਟਿਆ ਕੋਈ ਨਾ ਜਾਣੇ ਕੀਮ ਕੇਵੜ ਮਟਿਆ ਸੱਚਾ ਸਾਹਿਬ ਆਪ ਗੁਰਮਖ ਪ੍ਰਗਟਿਆ ਸ਼ਲੋਕ ਮਹੱਲਾ 5ਵਾਂ ਸੁਣ ਸੱਜਣ ਪ੍ਰੀਤਮ ਮੇਰਿਆ ਮੈਂ ਸਤਗੁਰ ਦੇਹੋ ਦਿਖਾਲ ਹਉ ਕਿਸ ਦੇਵਾ ਮਨ ਆਪਣਾ ਨਿਤਹਿ ਹਿਰਦੈ ਰੱਖਾ ਸੁਮਾਲ ਇਕਸ ਸਤਗੁਰ ਬਾਹਰਾ ਤ੍ਰਿਗ ਜੀਵਨ ਸੰਸਾਰ ਜਨ ਨਾਨਕ ਸਤਗੁਰ ਤੇ ਨਾਮ ਲਾਇਉਨ ਜਿਨ ਸਦਹੀ ਵਰਤੈ ਨਾਲ ਮਹੱਲਾ ਪੰਜਵਾਂ ਮੇਰਾ ਅੰਤਰ ਲੋਚਾ ਮਿਲਣ ਕੀ ਕਿਉ ਪਾਵਾਂ ਪ੍ਰਭ ਤੂਹੀ ਕੋਈ ਅਹਿਸਾਸ ਸੱਜਣ ਲੋੜ ਲਹੁ ਜੋ ਮੇਲੇ ਪ੍ਰੀਤਮ ਮੋਹੇ ਗੁਰਪੂਰੈ ਮਿਲਾਇ ਜਤ ਦੇਖਾਂ ਤਤ ਸੋਇ ਜਨ ਨਾਨਕ ਸੋ ਪ੍ਰਭ ਸੇਵਿਆ ਤਿਸ ਜੇਵੜ ਵਰਨਾ ਕੋਈ ਪੌੜੀ ਦੇਵਨ ਹਾਰ ਦਤਾਰ ਕਿਤ ਮੁਖ ਸਲਾਹੀਐ ਜਿਸ ਰਖੈ ਕਿਰਪਾ ਧਾਰ ਰਿਜਕ ਸਮਾਹੀਐ ਕੋਈ ਨਾ ਕਿਸ ਹੀ ਵਸ ਸਭਨਾ ਇਕ ਧਰ ਪਾਲੇ ਬਾਲਕ ਵਾਂਗ ਦੇ ਕੈ ਆਪ ਕਰ ਕਰਦਾ ਅਨੰਦ ਬਨੋਦ ਕਿਛੂ ਨਾ ਜਾਣੀਐ ਸਰਬ ਧਾਰ ਸਮਰੱਥ ਹੋ ਤਿਸ ਕੁਰਬਾਨੀਐ ਗਾਇਐ ਰਾਤ ਦਿਨੰਤ ਗਾਵਣ ਜੋਗਿਆ ਜੋ ਗੁਰ ਕੀ ਪੈਰੀ ਪਾਹੇ ਤਿਨਿ ਹਰ ਰਸ ਭੋਗਿਆ ਸ਼ਲੋਕ ਮਹਲਾ 5 ਭੀੜੋ ਮੋਕਲਾਈ ਕੀਤੀਆਂ ਸਭ ਰੱਖੇ ਕਟੰਬੈ ਨਾਲ ਕਾਰਜ ਆਪ ਸੁਵਾਰਿਐਨ ਸੋ ਪ੍ਰਭ ਸਦਾ ਸੰਭਾਲ ਪ੍ਰਭ ਮਾਤ ਪਿਤਾ ਕੰਠ ਲਾਇੰਦਾ ਲੋੜੇ ਬਾਲਕ ਪਾਲ ਦਿਆਲ ਹੋਏ ਸਭ ਜੀ ਜੰਤਰ ਹਰ ਨਾਨਕ ਨਦਰ ਨਿਹਾਲ ਮਹੱਲਾ ਪੰਜਵਾਂ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁਖਾਂ ਕੈ ਦੁਖ ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੋਖ ਗੁਰ ਵਣ ਤਿਨ ਹਰਿਆ ਕੀਤਿਆ ਨਾਨਕ ਕਿਆ ਮਨੁਖ ਪੌੜੀ ਸੋਐ ਸਾਦਾ ਤਾਰ ਮਨੋ ਨਾ ਵਿਸਰੈ ਘੜੀ ਨ ਮੋਤ ਚਸਾ ਤਿਸ ਬਿਨ ਨਾ ਸਰੈ ਅੰਤਰ ਬਾਹਰ ਸੰਗ ਕਿਆ ਕੋ ਲੋਕ ਕਰੈ ਜਿਸ ਪਤ ਰਖੈ ਆਪ ਸੋ ਭਵਜਲ ਤਰੈ ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ ਸੋ ਪੂਰਾ ਪਰਧਾਨ ਜਿਸਨੂੰ ਬਲ ਧਰੈ ਜਿਸੈ ਜਰਾਏ ਆਪ ਸੋਈ ਅਜਰ ਜਰੈ ਤਿਸ ਹੀ ਮਿਲਿਆ ਸੱਚ ਮੰਤਰ ਗੁਰਮਨ ਧਰੈ ਸ਼ਲੋਕ ਮਹਲਾ 5 ਧਨ ਸੁraag ਸੁਰੰਗੜੇ ਅਲਾਪਤ ਸਭ ਤਖ ਜਾਏ ਧਨ ਸੋ ਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਮ ਜਿਨਨੀ ਇੱਕ ਮਾਨੇ ਇੱਕ ਆਰਾਧਿਆ ਤਿਨ ਸਦ ਬਲੇ ਹਾਰਹਿ ਜਾਉ ਤਿਨ ਕੀ ਧੂੜ ਹਮ ਬਾਛਦੇ ਕਰਮੀ ਪੱਲੇ ਪਾਏ ਜੋ ਰੱਤੇ ਰੰਗ ਗਵਿੰਦ ਕੈ ਹਉ ਤਿਨ ਬਲੇ ਹਾਰਹਿ ਜਾਉ ਆਖਾਂ ਬਿਰთა ਜੀ ਕੀ ਹਰ ਸੱਜਣ ਮੇਲੋ ਰਾਇ ਗੁਰਪੂਰੇ ਮਿਲਾਇਆ ਜਨਮ ਮਰਨ ਦੁਖ ਜਾਇ ਜਨ ਨਾਨਕ ਪਾਇਆ ਅਗਮ ਰੂਪ ਅਨਤਨਾ ਕਾਹੂ ਜਾਏ ਮਹੱਲਾ ਪੰਜਵਾਂ ਤਨ ਸੋ ਵੇਲਾ ਘੜੀ ਧਨ ਧਨ ਮੂਰਤ ਪਲਸਾਰ ਧਨ ਸੋ ਦਿਨ ਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ ਮਾਨਕੀਆਂ ਇੱਛਾ ਪੂਰੀਆਂ ਹਰ ਪਾਇਆ ਅਗੰਮ ਅਪਾਰ ਹਉ ਮੈਂ ਟੁੱਟਾ ਮੋਹੜਾ ਇੱਕ ਸੱਚ ਨਾਮ ਆਧਾਰ ਜਨ ਨਾਨਕ ਲੱਗਾ ਸੇਵ ਹਰ ਉਧਰਿਆ ਸਗਲ ਸੰਸਾਰ ਪੌੜੀ ਸਿਫਤ ਸਲਾਹਣ ਭਗਤ ਵਿਰਲੇ ਦਿੱਤਿਐਨ ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤਿਐਨ ਜਿਸਨੂੰ ਲੱਗਾ ਰੰਗ ਸੇ ਰੰਗ ਰਤਿਆ ਉਹਨਾ ਇੱਕੋ ਨਾਮੇ ਅਧਾਰ ਇਕਾ ਉਹਨੁ ਭੱਤਿਆ ਉਹਨਾ ਪਿਛੈ ਜਗ ਭੁੰਚੈ ਭੁਗਈ ਉਹਨਾ ਪਿਆਰਾ ਰੱਬ ਉਹਨਾ ਹਾਂ ਜੋ ਗਈ ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ ਹਉ ਬਲਿਹਾਰੀ ਤਿਨ ਜੇ ਖਸਮੈ ਭਾਣਿਆ ਸ਼ਲੋਕ ਮਹਲਾ 5ਵਾਂ ਹਰ ਇੱਕ ਸਹਿ ਨਾਲ ਮੈਂ ਦੋਸਤੀ ਹਰ ਇੱਕ ਸਹਿ ਨਾਲ ਮੈਂ ਰੰਗ ਹਰ ਇੱਕੋ ਮੇਰਾ ਸਜਣੋ ਹਰ ਇੱਕ ਸਹਿ ਨਾਲ ਮੈਂ ਸੰਗ ਹਰ ਇੱਕ ਸਹਿ ਨਾਲ ਮੈਂ ਗੋਸਟੀ ਮੂਹ ਮੈਲਾ ਕਰੇ ਨਾ ਭੰਗ ਜਾਣੈ ਬਿਰਤਾ ਜੀ ਕੀ ਕਦੇ ਨਾ ਮੋੜੈ ਰੰਗ ਹਰ ਇੱਕੋ ਮੇਰਾ ਮਸਲਤੀ ਫਨਣ ਘੜਨ ਸਮਰੱਥ ਹਰ ਇੱਕੋ ਮੇਰਾ ਦਾਤਾ ਰਹਿ ਸਿਰ ਦਾਤਿਆ ਜਗ ਹੱਥ ਹਰ ਇੱਕ ਸਹਿ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਸਮਰੱਥ ਸਤ ਗੁਰ ਸੰਤ ਮਲਾਇਆ ਮਸਤਕ ਧਰ ਕੈ ਹੱਥ ਵੱਡਾ ਸਾਹਿਬ ਗੁਰੂ ਮਲਾਇਆ ਜਿਨ ਤਾਰਿਆ ਸਗਲ ਜਗਤ ਮਾਨਕੀਆਂ ਇਚਾਂ ਪੂਰੀਆਂ ਪਾਇਆ ਤੁਰ ਸੰਜੋਗ ਨਾਨਕ ਪਾਇਆ ਸੱਚ ਨਾਮ ਸਾਧ ਹੀ ਭੋਗੇ ਭੋਗ ਮਹੱਲਾ ਪੰਜਵਾਂ ਮਨ ਮੁਖਾਂ ਕੇਰੀ ਦੋਸਤੀ ਮਾਇਆ ਕਾ ਸੁਨਬੰਦ ਵੇਖਦਿਆਂ ਹੀ ਭਜ ਜਾਨ ਕਦੇ ਨਾ ਪਾਇਨ ਬੰਦ ਜਿ ਚਰ ਪੈ ਨ ਖਾਵਣੀ ਤਿ ਚਰ ਰਖਣ ਗੰਢ ਜਿੱਤ ਦਿਨ ਕਿਛ ਨਾ ਹੋਵੇ ਤਿਤ ਦਿਨ ਬੋਲਣ ਗੰਦ ਜੀ ਕੀ ਸਾਰ ਨਾ ਜਾਣਨੀ ਮਨ ਮੁਕੇ ਗਿਆਨੀ ਅੰਧਾ ਊੜਾ ਗੰਡ ਨਾ ਚੱਲੈ ਚਿੱਕਰ ਪੱਥਰ ਬੰਦ ਅੰਦੇ ਆਪ ਨਾ ਜਾਣਨੀ ਫੱਕੜ ਪਿੱਟਣ ਧੰਦ ਝੂਠੇ ਮੋਏ ਲਪਟਾਇਆ ਹਉ ਹਉ ਕਰਤ ਬੇਹੰਦ ਕਿਰਪਾ ਕਰੇ ਜਿਸ ਆਪਣੀ ਤੁਰ ਪੂਰਾ ਕਰਮ ਕਰੇ ਜਨ ਨਾਨਕ ਸੇ ਜਨ ਉੱਭਰੇ ਜੋ ਸਤਿਗੁਰ ਸਰਨ ਪਰੇ ਪਾਉੜੀ ਜੋ ਰੱਤੇ ਦੀਦਾਰ ਸੇ ਸੱਚ ਹਾਕ ਜਿੰਨੀ ਜਾਤਾ ਖਸਮ ਕਿਉ ਲੱਭੈ ਤਨਾ ਖਾਕ ਮਨ ਮੈਲਾ ਵੇਕਾਰ ਹੋਐ ਸੰਗ ਪਾਕ ਦਿਸੈ ਸੱਚਾ ਮਹਿਲ ਖੁੱਲੈ ਧਰਮ ਤਾਕ ਜਿਸ ਹੈ ਖਾਲੀ ਮਹਿਲ ਤਿਸ ਨਾਮ ਮਿਲੈ ਧਾਕ ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ ਨਉ ਨਿਦ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਭਾਗ ਸ਼ਲੋਕ ਮਹਲਾ 5 ਹਰਨਾਖੀ ਕੋ ਸਚ ਵੈਣ ਸੁਣਾਈ ਜੋ ਤਉ ਕਰੇ ਉਧਾਰਨ ਸੁੰਦਰ ਬਚਨ ਤੁਮ ਸੁਣੋ ਛਬੀਲੀ ਫਿਰ ਤੈ ਢਾ ਮਨ ਸਾਧਾਰਨ ਦੁਰਜਣ ਛੇਤੀ ਨੇਹੁ ਰਚਾਇਓ 10 ਵਿਖਾ ਮਹ ਕਾਰਨ ਊਣੀ ਨਾਹੀ ਝੂਣੀ ਨਾਹੀ ਨਾਹੀ ਕਿਸੈ ਵੀ ਹੋਣੀ ਫਿਰ ਸ਼ੈਲ ਛਬੀਲਾ ਛੱਡ ਗਵਾਇਓ ਦੁਰਮਤ ਕਰਮ ਵਿਹੂਣੀ ਨਾ ਹੋ ਭੁੱਲੀ ਨਾ ਹੋ ਚੁੱਕੀ ਨਾ ਮੈਂ ਨਾਹੀ ਦੋਸਾ ਜਿਤ ਹਉ ਲਾਈ ਤਿਤ ਹਉ ਲੱਗੀ ਤੂੰ ਸੁਣ ਸੱਚ ਸੰਦੇਸਾ ਸਾਈ ਸੁਹਾਗਣ ਸਾਈ ਭਾਗਣ ਜੈ ਪਿਰ ਕਿਰਪਾ ਧਾਰੀ ਫੇਰੇ ਔਗਣ ਤਿਸਕੇ ਸਭ ਗੁਆਇ ਗਲ ਸੇਤੀ ਲਾਏ ਸਵਾਰੀ ਕਰਮਹੀਣ ਧਨ ਕਰੇ ਬੇਨੰਤੀ ਕਦ ਨਾਨਕ ਆਵੇ ਵਾਰੀ ਸਭ ਸੁਹਾਗਣ ਮਾਨਹਿ ਰਲੀਆਂ ਇੱਕ ਦੇਵ ਉਹ ਰਾਤਮਾਰੀ ਮਹੱਲਾ ਪੰਜਵਾਂ ਕਾਹੇ ਮਨ ਤੂੰ ਡੋਲਤਾ ਹਰ ਮਨ ਸਾ ਪੂਰਨ ਹਾਰ ਸਤ ਗੁਰ ਪੁਰਖ ਧਿਆਏ ਤੂੰ ਸਭ ਦੁੱਖ ਵਿਸਾਰਨ ਹਾਰ ਹਰ ਨਾਮਾ ਆਰਾਧ ਮਨ ਸਭ ਕਿਲੇ ਵਿਖ ਜਾਹੇ ਵਿਕਾਰ ਜਿਨ ਕੋ ਪੂਰਬ ਲਿਖਿਆ ਨਿਰੰਗ ਅੰਗ ਲੱਗਾ ਨਿਰੰਕਾਰ ਹੋਣੀ ਛੱਡਿਆ ਮਾਇਆ ਸਵਾਵੜਾ ਧਨ ਸੰਚਿਆ ਨਾਮ ਅਪਾਰ ਅੱਠੇ ਪਹਿਰ ਇੱਕ ਤੈ ਲਿਵੈ ਮੰਨੇ ਨੂੰ ਹੁਕਮ ਅਪਾਰ ਜਨ ਨਾਨਕ ਮੰਗੈ ਦਾਨ ਇੱਕ ਦੇਹੁ ਦਰਸ ਮਨ ਪਿਆਰ ਪੌੜੀ ਜਿਸ ਤੂੰ ਆਵਹਿ ਚੇਤਾ ਤਿਸਨੂੰ ਸਦਾ ਸੁਖ ਜਿਸ ਤੂੰ ਆਵਹਿ ਚੇਤਾ ਤਿਸ ਜੰਮ ਨਾਹੀ ਦੁਖ ਜਿਸ ਤੂੰ ਆਵਹਿ ਚਿੱਤ ਤਿਸ ਕੇ ਕਾੜਿਆ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ ਜਿਸ ਤੂੰ ਆਵਹਿ ਚੇਤਾ ਸੋ ਪਰਵਾਨ ਜਨ ਜਿਸ ਤੂੰ ਆਵਹਿ ਚੇਤਾ ਬਹੁਤਾ ਤਿਸ ਧਨ ਜਿਸ ਤੂੰ ਆਵਹਿ ਚਿੱਤ ਸੋ ਵੱਡ ਪਰਵਾਰਿਆ ਜਿਸ ਤੂੰ ਆਵਹਿ ਚੇਤਾ ਤਿਨ ਕੋਲ ਉਧਾਰਿਆ